ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਵਿੱਚ ਰੇਲ ਰੋਕਣ ਦਾ ਐਲਾਨ ਕੀਤਾ ਗਿਆ ਸੀ। ਇਸ ਨੂੰ ਲੈ ਕੇ ਹੀ ਪੰਜਾਬ ਵਿੱਚ ਅੱਜ ਵੱਖ-ਵੱਖ ਥਾਵਾਂ ਉੱਤੇ ਰੇਲਾਂ ਰੋਕੀਆਂ ਗਈਆਂ। ਮਿਲੀ ਜਾਣਕਾਰੀ ਅਨੁਸਾਰ ਫਿਰੋਜ਼ਪੁਰ ਕੈਂਟ ਦੇ ਰੇਲਵੇ ਸਟੇਸ਼ਨ ਉੱਤੇ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਧਰਨਾ ਦੇਣਾ ਸ਼ੁਰੂ ਕਰ ਦਿੱਤਾ। ਫਿਰੋਜ਼ਪੁਰ ਕੈਂਟ ਦੇ ਰੇਲਵੇ ਸਟੇਸ਼ਨ ਉੱਤੇ ਵੱਡੀ ਗਿਣਤੀ ਵਿੱਚ ਪਹੁੰਚੇ ਕਿਸਾਨਾਂ ਨੇ ਰੇਲਾਂ ਰੋਕੀਆਂ। ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੇ ਕਿਸਾਨਾਂ ਦੀ ਹੜਤਾਲ 12:30 ਤੋਂ 2:30 ਵਜੇ ਤੱਕ ਰਹੀ ਅਤੇ ਰੇਲਵੇ ਟਰੈਕ ਤੇ ਜਾਮ ਲਗਾ ਦਿੱਤਾ। ਕਿਸਾਨਾਂ ਦੀ ਐਮਐਸਪੀ ਤੇ ਕਾਨੂੰਨੀ ਗਰੰਟੀ ਸਣੇ 12 ਹੋਰਨਾਂ ਹੱਕੀ ਮੰਗਾਂ ਨੂੰ ਵੀ ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਗਠਨ ਦੇ ਬੈਨਰ ਹੇਠ ਕੀਤਾ ਗਿਆ। ਅਜਿਹੇ ਵਿੱਚ ਟ੍ਰੇਨਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਹੜਤਾਲ ਦੌਰਾਨ ਚੰਡੀਗੜ੍ਹ, ਅੰਬਾਲਾ, ਅੰਮ੍ਰਿਤਸਰ ਅਤੇ ਜੰਮੂ ਮਾਰਗ ਪ੍ਰਭਾਵਿਤ ਰਹੇ। ਇਸ ਸੰਬੰਧੀ ਫਿਰੋਜ਼ਪੁਰ ਡਿਵੀਜ਼ਨ ਅਤੇ ਅੰਬਾਲਾ ਡਿਵੀਜ਼ਨ ਨੇ 2 ਘੰਟੇ ਦੇ ਬੰਦ ਕਰਨ, ਰੇਲ ਗੱਡੀਆਂ ਨੂੰ ਰੱਦ ਕਰਨ ਅਤੇ ਸ਼ਾਰਟ ਟਰਮੀਨੇਟ ਕੀਤੇ ਜਾਣ ਦਾ ਐਲਾਨ ਕਰ ਦਿੱਤਾ। ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਰੇਲ ਰੋਕੋ ਪ੍ਰਦਰਸ਼ਨ ਵੀ ਕੀਤਾ। ਇਸ ਅੰਦੋਲਨ ਰਾਹੀਂ ਉਹ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਵਿੱਚ ਹੋਏ ਕਿਸਾਨਾਂ ਦੇ ਕਤਲ ਦੇ ਮਾਮਲੇ ਵਿੱਚ ਇਨਸਾਫ, ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਕਾਨੂੰਨੀ ਗਰੰਟੀ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮੁਆਫ ਵਰਗੀਆਂ ਮੁੱਖ ਮੰਗਾਂ ਸਰਕਾਰ ਤੋਂ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਹਨ।
का क्राइसिस है पंजाब में, ये केंद्र का पैदा किया हुआ, उस समस्या का हल कीजिए। अब पराली और प्रदूषण के मुद्दे को लेकर हमारी दुखद विदा है पूरी मीडिया के सामने भी अभी भी वैज्ञानिक ढंग से 2% हमारा प्रदूषण होगा पराली का। हम नहीं चाहते पराली को आग लगाना, लेकिन उसका ठोस मसले का हल नहीं किया गया है। जो 58% प्रदूषण है उसके ऊपर मीडिया में कोई चर्चा नहीं होती, कोई डिबेट नहीं होती। 51% इंडस्ट्री प्रदूषण करती है, 25% आवाजाही के संसाधन पोल्यूशन करते हैं, उनके ऊपर कोई बात नहीं होती। हमें लगता है ये पोल्यूशन का मुद्दा नहीं है, केंद्र वर्सेस पंजाब ये राजनीति हो रही है पंजाबियों को बदनाम करने के लिए। ये पराली को मुद्दा बनाकर किसानों के अक्स को खराब किया जा रहा। इसी के साथ साथ अब पिछले दिन ही कंगना रनौत जी ने फिर हिमाचल में फिर पंजाबियों के ऊपर हमला किया और बोला कि पंजाब के नौजवान ड्रग एडिक्ट हैं, और ये भी बोला कि पंजाब के जो युवा होते हैं वो उपद्रवी होते हैं। इस तरह की उन्होंने बात कही। मैं तो चाहूँगा बहन कंगना से कि आप सामने आए और मैं सरकार से मांग करूंगा कि आपकी एमपी है भाजपा की, इसका डोप टेस्ट होना चाहिए। देश के सामने सच आना चाहिए कि कंगना जी सच्ची सुच्ची हैं या क्या मसला है। और हमने पहले भी भाजपा को बोला है कि जो कंगना रनौत जी जिस तरह की बयानबाजी कर रही हैं, जिस तरह से हमें बदनाम कर रही है भाजपा को, जो भाजपा के प्रदेश पार्टी के देश के अध्यक्ष हैं, उनको इनके ऊपर कार्रवाई करनी चाहिए। तो हम फिर बोलना चाहेंगे कि कंगना रनौत जी हो या रवनीत बिट्टू जी हो, इनके बयानबाजी से अब पंजाब में नए ढंग से आग नहीं लगनी चाहिए। इनके खिलाफ पार्टी को कार्रवाई करनी चाहिए। ਅੱਜ ਅਸੀਂ ਦੇਵੀਦਾਸਪੁਰਾ ਤੇ ਪੀਸੀ ਕਰ ਰਹੇ ਹਾਂ ਰੇਲ ਟਰੈਕ ਦੇ ਉੱਤੇ ਔਰ ਹੁਣ ਕੁਝ ਦੇਰ ਬਾਅਦ ਅਸੀਂ ਰੇਲ ਟਰੈਕ ਤੇ ਚੜ੍ਹ ਜਾਂਗੇ। ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ ਔਰ ਇਹ ਰੇਲ ਰੋਕੋ ਅੰਦੋਲਨ ਜਿਹੜਾ ਵਾ, ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ, ਜਿਵੇਂ ਗੱਡੀਆਂ ਚੜਾ ਕੇ ਚਾਰ ਕਿਸਾਨ ਸ਼ਹੀਦ ਕੀਤੇ ਗਏ, ਇੱਕ ਪੱਤਰਕਾਰ ਜਿਹੜਾ ਵਾ ਉਹ ਸ਼ਹੀਦ ਕੀਤਾ ਗਿਆ, ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ। ਦੋਸ਼ੀਆਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਗਈਆਂ ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟਹਿਣੀ ਦਾ ਮੁੰਡਾ ਬਾਹਰ ਆ, ਉਹਨਾਂ ਦਾ ਭਰਾ ਬਾਹਰ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾਂ ਦਿੱਤੀਆਂ ਜਾਣ ਦੀ ਤਿਆਰੀ ਕੀਤੀ ਜਾ ਰਹੀ ਆ। ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ, ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ, ਦਿੱਲੀ ਨਹੀਂ ਜਾਣ ਦਿੱਤਾ ਗਿਆ, ਸਾਡੇ 433 ਕਿਸਾਨ ਜ਼ਖਮੀ ਹੋਏ ਤੇ 70,000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ। ਇਹ ਤੋਂ ਗਾਹਾਂ ਜਿਹੜੀਆਂ ਸਾਡੀਆਂ ਮੰਗਾਂ ਸੀ, ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਨਰੇਗਾ, ਫਸਲੀ ਬੀਮਾ ਯੋਜਨਾ ਆਦਿ ਮੰਗਾਂ ਮੰਗੀਆਂ ਨਹੀਂ ਗਈਆਂ। ਇਹ ਉਹ ਮੰਗਾਂ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ, ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਿਆਂ ਤੋਂ ਬਗੈਰ ਕੰਮ ਨਹੀਂ ਚੱਲਣਾ। C250 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ 'ਚ ਕਹੀ, ਬੇਸ਼ੱਕ ਸੁਪਰੀਮ ਕੋਰਟ 'ਚ ਜਾ ਕੇ ਮੁੱਕਰ ਗਏ ਹੈਗੇ ਨੇ। ਔਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ। ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ। ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਰੁਕੀ ਹੋਈ ਆ, ਉਹਦੇ ਵਿੱਚ ਆੜ੍ਹਤੀਏ ਹੜਤਾਲ ਤੇ ਨੇ, ਜਿਹੜੀ ਮੰਡੀ ਦੀ ਲੇਬਰ ਆ ਉਹ ਹੜਤਾਲ ਤੇ ਆ ਔਰ ਨਾਲ ਦੀ ਨਾਲ ਮਿਲਰ ਹੜਤਾਲ ਤੇ ਗਏ ਹੋਏ ਨੇ। ਤੋ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਕੇਂਦਰ ਗਿਣ ਮਿੱਥ ਕੇ ਪੰਜਾਬੀਆਂ ਨਾਲ ਧੱਕਾ ਕਰਦਾ, ਸਾਨੂੰ ਰੋਲਣਾ ਚਾਹੁੰਦਾ। ਪੰਜਾਬ ਸਰਕਾਰ ਵੀ ਨਾਲ ਆ। ਜੇਕਰ ਇਹ ਮਸਲਿਆਂ ਦੇ ਹੱਲ ਨਾ ਹੋਇਆ, ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ, ਤਾਂ ਮਜ਼ਦੂਰ, ਆੜ੍ਹਤੀਏ ਤੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ। ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ, ਇਹ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ, ਇਸ ਮਸਲੇ ਦਾ ਹੱਲ ਕੀਤਾ ਜਾਵੇ। ਪਰਾਲੀ ਵਾਲੇ ਮਸਲੇ ਤੇ ਅਸੀਂ ਮੀਡੀਆ 'ਚ ਫੇਰ ਅਪੀਲ ਕਰਦੇ ਹਾਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ।
ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਣ ਹੈਗਾ ਵਾ, ਉਹਦੇ ਵਿੱਚੋਂ ਵੀ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿ ਦਿੱਤਾ ਵੀ ਸਾਡਾ ਧੂੰਆਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ। ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ, ਉਹਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ, ਦਿੱਲੀ ਦੇ ਅਫਸਰ ਨਿਗਾਹ ਰੱਖ ਰਹੇ ਆ ਵੀ ਕੀ ਬਣ ਰਿਹਾ, ਤੇ 98% ਜਿਹੜਾ ਪ੍ਰਦੂਸ਼ਣ ਆ ਉਹ ਤੇ ਕੁਛ ਵੀ ਬੋਲਿਆ ਨਹੀਂ ਜਾ ਰਿਹਾ। 51% ਇੰਡਸਟਰੀ ਪ੍ਰਦੂਸ਼ਣ ਕਰਦੀ ਆ, 25% ਆਵਾਜਾਈ ਦੇ ਸਾਧਨ ਪ੍ਰਦੂਸ਼ਣ ਕਰਦੇ ਆ, ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ। ਇਹ ਤੋਂ ਗਾਹਾਂ ਸਾਨੂੰ ਲੱਗਦਾ ਵੀ ਇਹ ਪ੍ਰਦੂਸ਼ਣ ਦਾ ਮੁੱਦਾ ਘੱਟ ਤੇ ਦਿੱਲੀ ਤੇ ਪੰਜਾਬ ਦੀ, ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਹਾਂ, ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ, ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ, ਤਾਂ ਪਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ। ਇਹਦੇ ਨਾਲ ਦੀ ਨਾਲ ਕੰਗਣਾ ਜੀ ਦਾ ਬਿਆਨ ਫੇਰ ਆ ਗਿਆ, ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਵੀ ਪੰਜਾਬ ਦੇ ਨੌਜਵਾਨ ਨਸ਼ਈ ਨੇ, ਪੰਜਾਬ ਦੇ ਨੌਜਵਾਨ ਜਿਹੜੇ ਹੁੜਕੰਪ ਮਚਾਉਂਦੇ ਨੇ, ਤੋਂ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਹਾਂ। ਅਰੇ ਪਹਿਲੀ ਵਾਰ ਨਹੀਂ, ਅਸੀਂ ਸਪਸ਼ਟ ਕਹਿੰਦੇ ਹਾਂ, ਭਾਜਪਾ ਤੇ ਆਰਐਸਐਸ ਗਿਣ ਮਿੱਥ ਕੇ ਬਿਆਨ ਦਿੰਦੀ ਆ। ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ, ਉਦੋਂ ਬਾਅਦ ਖੱਟੜ ਸਾਹਿਬ ਦਾ ਬਿਆਨ ਆਇਆ, ਉਦੋਂ ਬਾਅਦ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ, ਫਿਰ ਕੰਗਣਾ ਜੀ ਦੀ ਬਿਆਨਬਾਜ਼ੀ। ਲਗਾਤਾਰ ਕਿਸਾਨ ਆਗੂਆਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ। ਤੇ ਅਸੀਂ ਸਪਸ਼ਟ ਮੰਗ ਕਰਦੇ ਆ ਵੀ ਕੰਗਣਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ, ਇਹਦੇ ਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਔਰ ਅੱਜ ਅਸੀਂ ਕਹਿੰਦੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ, ਤੁਸੀਂ ਕਹਿੰਦੇ ਹੋ ਕਿਸਾਨ ਰੁੱਝੇ ਹੋਏ ਆ, ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਕਿਸਾਨ ਰੁੱਝੇ ਆ। ਹਰਿਆਣੇ ਦੇ ਵਿੱਚ ਇਲੈਕਸ਼ਨਾਂ ਨੇ, ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾਇਓ, ਯਾਦ ਰੱਖਿਓ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਕਿਹਨਾਂ ਨੇ ਕੀਤਾ, ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ 4 ਵਾਰੇ, ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ।